ਉਹਦਾ ਜਨਮ ਦਿਨ ਸੀਗਾ ਤੇ ਮੈਂ ਜਿੱਦਾਂ ਸਾਰਾ ਸਰਪ੍ਰਾਈਜ਼ ਪਲਾਨ ਕੀਤਾ, ਉਹਦਾ ਕੇਕ ਕੂਕ ਕੱਟਣ ਗਿਆ ਰਾਤ ਨੂੰ 12 ਵਜੇ, ਇੱਕ ਦਿਨ ਪਹਿਲਾਂ ਰਾਤ ਨੂੰ, ਤੇ ਕੇਕ ਕੂਕ ਕੱਟਣ ਗਿਆ, ਉਹਦਾ ਕੇਕ ਕੱਟਿਆ ਸਾਰਾ ਵਧੀਆ। ਉਹਦਾ ਫਾਦਰ ਸਾਹਿਬ ਵੀ ਉੱਥੇ ਸੀ, ਸਾਰੀ ਫੈਮਿਲੀ ਅਸੀਂ ਉੱਥੇ ਇਕੱਠੇ ਬੈਠੇ ਸੀ, ਕੇਕ ਕੱਟਿਆ, ਡਿਨਰ ਕੀਤਾ, ਸਾਰਾ ਕੁਝ। ਤੇ ਜਦੋਂ ਮੈਂ ਘਰੇ ਆ ਗਿਆ, ਉਹ ਹੋਰ ਮੁੰਡੇ ਨਾਲ ਚਲ ਗਈ, ਕੇਕ ਕੱਟ ਕਰਾਉਣ ਗਈ ਤੇ ਉਹਨੇ ਆਪਣੀ ਫਰੈਂਡ ਨੂੰ ਜਿੱਦਾਂ ਸਨੈਪ ਵੀ ਭੇਜੀ ਸੀਗੀ। ਤੇ ਬਾਅਦ 'ਚ ਜਦੋਂ ਉਹਦਾ ਮੈਂ ਫੋਨ ਦੇਖਿਆ, ਉਹਦੇ ਵਿੱਚ ਉਹ ਸਾਰੀਆਂ ਸਨੈਪਾਂ ਵੀ ਪਈਆਂ ਸੀਗੀਆਂ ਹੋਰ ਮੁੰਡੇ ਦੇ ਨਾਲ ਕੇਕ ਕੱਟਦੀ, ਉਹਨੇ ਫਲਾਵਰ ਦਿੱਤੇ ਉਹਨੂੰ, ਸਾਰਾ ਕੁਝ। ਮੈਂ ਵੀ ਧੀਆਂ ਭੈਣਾਂ ਵਾਲਾ ਆ, ਮੈਂ ਇੱਦਾਂ ਕਿਸੇ ਕੁੜੀ ਨੂੰ ਗਲਤ ਕਿਉਂ ਲਿਖੂੰਗਾ? ਨਾਲੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਤੁਸੀਂ ਜਾਣਦੇ ਹੋ ਕਿ Uppal farm girl ਦਾ ਮੁੱਦਾ ਕਾਫੀ ਜ਼ਿਆਦਾ ਭਖ ਚੁੱਕਿਆ ਹੈ, ਜਿਸ ਨੂੰ ਲੈ ਕੇ ਦੋਸਤੋ ਪਹਿਲਾਂ ਕੁੜੀ ਨੇ ਇਲਜ਼ਾਮ ਲਗਾਏ ਸੀ ਜੋ ਮੁੰਡੇ ਤੇ, ਅਤੇ ਹੁਣ ਦੋਸਤੋ ਮੁੰਡੇ ਵੱਲੋਂ ਵੀ ਕਾਫੀ ਸਾਰੇ ਪ੍ਰੂਫ ਦਿੱਤੇ ਗਏ ਨੇ ਕੁੜੀ ਦੇ ਖਿਲਾਫ। ਉਸ ਦਾ ਕਹਿਣਾ ਹੈ ਕਿ ਜੋ ਵੀ ਵੀਡੀਓ ਵਾਇਰਲ ਹੋਈ ਹੈ ਉਹ ਉਸ ਦੇ Ex ਦੇ ਨਾਲ ਹੋਈ ਹੈ ਤੇ ਇਹ ਮੇਰੇ ਉੱਤੇ ਝੂਠੇ ਇਲਜ਼ਾਮ ਲਗਾ ਰਹੀ ਹੈ। ਮਿੱਤਰੋ, ਪ੍ਰੂਫ ਦੇ ਵਿੱਚ ਮੁੰਡੇ ਨੇ ਕਾਫੀ ਜ਼ਿਆਦੀਆਂ ਸਨੈਪਸ ਵੀ ਪਾਈਆਂ ਅਤੇ ਉਹਨਾਂ ਨੇ ਮੀਡੀਆ ਅਗਾੜੀ ਕਿਹਾ ਕਿ ਕੁੜੀ ਆਪਣਾ ਮੋਬਾਈਲ SSP ਦਫ਼ਤਰ ਛੱਡ ਕੇ ਆਵੇ ਤਾਂ ਕਿ ਉਸ ਦੇ ਫੋਨ ਦੀ ਵੀ ਜਾਂਚ ਹੋ ਪਾਵੇ। ਫਿਲਹਾਲ ਹੁਣ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।